ludhiana ਦੇ ਫੋਕਲ ਪੁਆਇੰਟ ਫੇਜ਼ ਅੱਠ ਦੇ ਵਿੱਚ ਸ਼ਾਮ ਦੇ ਵਕਤ ਇੱਕ ਫੈਕਟਰੀ ਦੇ ਵਿੱਚ ਧਮਾਕਾ ਹੋ ਜਾਣ ਤੋਂ ਬਾਅਦ ਅਚਾਨਕ building ਡਿੱਗ ਪਈ ਤੇ ਇਸ ਦੇ ਵਿੱਚ ਤਕਰੀਬਨ ਛੇ ਲੋਕਾਂ ਦੇ ਫਸੇ ਹੋਣ ਦੀ ਸੰਭਾਵਨਾ ਜ਼ਾਹਰ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਐਨਡੀਆਰਐਫ ਦੀਆਂ ਟੀਮਾਂ ਦੇ ਨਾਲ-ਨਾਲ ਸਥਾਨਕ ਪੁਲਿਸ, ਸਿਹਤ ਅਧਿਕਾਰੀ ਤੇ fire brigade ਵੀ ਬਚਾਅ ਕਾਰਜ ਦੇ ਵਿੱਚ ਲੱਗੇ ਹੋਏ ਨੇ ਤੇ ਮੌਕੇ ਤੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਵੀ ਪਹੁੰਚੇ ਤੇ ਪ੍ਰਸ਼ਾਸਨ ਵੱਲੋਂ ਹੁਣ ਸਬ ਮੈਜਿਸਟ੍ਰੇਟ ਦੀ ਡਿਊਟੀ ਇਸ ਦੀ ਨਿਗਰਾਨੀ ਦੇ ਲਈ ਲਗਾ ਦਿੱਤੀ ਗਈ ਹੈ।
ਉੱਤੇ ਜਿਹੜਾ ਵੀ ਇੱਥੇ ਅੰਦਰ ਬੰਦਿਆਂ ਦੇ ਖਦਸ਼ਾ ਸੀ, ਤਾਂ ਉਹਦੇ ਵਿੱਚ ਸਾਡੀਆਂ ਜਿਹੜੀਆਂ ਸ਼ਿਵ- ਸਿਵਲ ਪ੍ਰਸ਼ਾਸਨ ਤੇ ਪੁਲਿਸ ਦੀ ਜਿਹੜੀ ਸਾਰੀ ਟੀਮ ਹੈ, ਉਹ ਸਾਰੀ ਇੱਥੇ ਹਾਜ਼ਰ ਹੈ। ਉਹਨਾਂ ਨੇ ਆ ਕੇ ਜੋ ਅ, ਅ, ਜੋ ਮੈਨੇਜਮੈਂਟ ਜਿਹੜੀ ਇੱਥੇ ਕਰਨੀ ਸੀ, ਉਹ ਸਾਰੀ ਅਸੀਂ ਕਰ ਲਈ ਹੈ ਤੇ ਨਾਲ ਜਿਹੜੀ ਹੈ ਡਿਜ਼ਾਸਟਰ ਮੈਨੇਜਮੈਂਟ ਵਾਲੀ ਟੀਮ ਵੀ ਆਈ ਹੋਈ ਹੈ। ਉਹਨਾਂ ਨੇ ਆਪਣਾ ਕੰਮ ਬੜਾ ਸ਼ੁਰੂ ਕੀਤਾ ਔਰ ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਜੋ ਵੀ ਅਸਿਸਟੈਂਸ ਮਿਲਦੀ ਹੈ, ਉਹ ਦੇ ਰਹੇ ਆ। ਤੇ ਫਿਲਹਾਲ ਸਾਡੀ ਜਿਹੜੀ ਫਸਟ ਪ੍ਰਾਇੋਰਟੀ ਹੈ ਵੀ ਜਿਹੜੇ ਕੋਈ ਬੰਦੇ ਇੰਜਰਡ ਹੈ, ਉਹਨਾਂ ਨੂੰ ਫਸਟ ਏਡ ਦਵਾ ਕੇ ਹਸਪੀਟਲ ਭੇਜਿਆ ਜਾਵੇ ਤੇ ਜਿਹੜੇ ਕੋਈ ਅੰਦਰ ਹੈ, ਉਹਨਾਂ ਨੂੰ ਇਵੈਕੂਏਟ ਸੇਫਲੀ ਜਿਹੜਾ ਬਾਹਰ ਕੱਢਿਆ ਜਾਵੇ।
ਆਪਣਾ ਸਰ, ਇਹ ਏਰੀਆ ਕਿਹੜਾ ਪੈਂਦਾ ਹੈਗਾ ਸਰ ਇਹ?
ਇਹ ਫੋਕਲ ਪੁਆਇੰਟ ਦਾ ਏਰੀਆ ਪੈਂਦਾ, ਥਾਣਾ ਫੋਕਲ ਪੁਆਇੰਟ ਦਾ, ਤੇ ਇਹਦੇ ਵਿੱਚ ਆਲਰੇਡੀ ਚੱਲ ਰਿਹਾ ਸਰ।
ਸਰ, ਇੱਕ ਇੰਜਰਡ ਵੀ ਕੁਝ ਹੋਏ ਨੇ ਲੋਕ ਇੱਥੇ?
ਦੇਖੋ, ਉਹ 'ਚ ਛੇ ਪੰਜ ਛੇ ਜਣੇ ਇੰਜਰਡ ਹੋਏ ਆ, ਉਹਨਾਂ ਨੂੰ ਫਸਟ ਏਡ ਲਈ ਫੋਰਟਿਸ ਹਸਪੀਟਲ ਭੇਜ ਦਿੱਤਾ ਗਿਆ।
ਜਿਸ ਸਮੇਂ ਹਾਦਸਾ ਹੋਇਆ, ਕਿੰਨੇ ਕੁ ਲੋਕ ਮੌਜੂਦ ਸੀ ਅੰਦਰ?
ਦੇਖੋ, ਇਹਨਾਂ ਦੇ ਦੱਸਣ ਮੁਤਾਬਿਕ ਹੈ, ਕੋਈ ਵੀਹ ਕਹਿੰਦਾ, ਕੋਈ ਪੱਚੀ ਕਹਿੰਦਾ, ਤਕਰੀਬਨ ਵੀਹ ਪੱਚੀ ਬੰਦੇ ਜਿਹੜੇ ਐ ਸੀ, ਉਹਨਾਂ ਚੋਂ ਸੱਤ ਅੱਠ ਬੰਦਿਆਂ ਨੂੰ ਤਾਂ ਜਿਹੜੇ ਇੰਜਰਡ ਆ, ਉਹ ਲੈ ਗਏ ਆ, ਪਰ ਚਾਰ ਪੰਜ ਅੰਦਰ ਜਿਹੜਾ ਹੋਣ ਦੀ ਕਹਿੰਦੇ ਉਮੀਦ।
ਕਿਸੇ ਦੇ ਅਣਗਹਿਲੀ ਨਾਲ ਹੋਇਆ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਪਹਿਲੀ ਪ੍ਰਾਇੋਰਟੀ ਜਿਹੜੀ ਹੈ ਲੋਕਾਂ ਨੂੰ ਸੇਫਲੀ ਫਸਟ ਏਡ ਦੇਣਾ ਔਰ ਬਚਾਉਣਾ, ਤੇ ਉਹ ਬਾਅਦੋਂ ਇਨਵੈਸਟੀਗੇਸ਼ਨ ਦਾ ਕੰਮ ਹੈ, ਉਹ ਦੇਖਿਆ ਜਾਏਗਾ।
ਅਧਿਕਾਰੀਆਂ ਨੇ ਦੱਸਿਆ ਹੈ ਕਿ ਜਦੋਂ ਤੱਕ ਆਪਰੇਸ਼ਨ ਦਾ ਕੰਮ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਚੌਵੀ ਘੰਟੇ ਸਾਈਟ ਉੱਤੇ ਮੈਡੀਕਲ ਟੀਮ ਤੇ ਐਂਬੂਲੈਂਸ ਤਾਇਨਾਤ ਰਹੇਗੀ ਤੇ fire brigade ਨੂੰ ਵੀ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਉਹ ਚੌਵੀ ਘੰਟੇ ਆਪਣਾ ਵਾਧੂ ਸਟਾਫ ਤਾਇਨਾਤ ਰੱਖਣ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।